ਹਾਂਜੀ ਸਾਹਿਬ, ਅੱਜ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਆ। ਅੱਜ Bholath ਪੁਲਿਸ ਵੱਲੋਂ ਚੋਰ ਫੜੇ ਗਏ ਆ, ਔਰ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ, ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਬਸਲਾ ਗੁਪਤਾ ਜੀ ਆਈਪੀਐਸ, ਜਿਨ੍ਹਾਂ ਵੱਲੋਂ ਚੋਰੀ ਅਤੇ ਲੁੱਟਾਂ ਖੋਹਾਂ ਦੇ ਖਿਲਾਫ ਜਿਹੜੇ ਆ ਅ, ਵਿੱਢੀ ਮੁਹਿੰਮ ਤਹਿਤ ਜਿਹੜਾ ਇੱਕ ਵੱਡਾ ਹੁੰਗਾਰਾ ਮਿਲਿਆ, ਜਿਹਦੇ ਵਿੱਚ ਸਾਡੇ ਥਾਣਾ Bholath ਦੀ ਐਸਐਚਓ ਹਰਜਿੰਦਰ ਸਿੰਘ ਜੀ ਵੱਲੋਂ ਕਾਫੀ ਮਿਹਨਤ ਕਰਕੇ ਤੇ ਦੋ ਜਿਹੜੇ ਆ ਚੋਰ ਹੈਗੇ ਆ, ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਤਹਿਤ ਰਾਹੁਲ ਸਨ of ਜ਼ਮੀਰ, ਇੱਕ ਇਹ ਇਹ ਲੜਕਾ, ਇੱਕ ਗੁਰਵਿੰਦਰ ਸਿੰਘ ਉਰਫ ਗੁਰੀ ਸਨ of Jaswinder, ਦੋ ਜਿਹੜੇ ਲੜਕੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਨੇ ਆਪਣੇ ਅਹ, ਪੁੱਛਗਿੱਛ ਦੌਰਾਨ ਮੰਨਿਆ ਕਿ ਇਹਨਾਂ ਨੇ ਇੱਕ ਜਿਹੜੀ ਹੈ ਚੋਰੀ ਜਿਹੜੀ ਸਾਡੀ ਦੋ ਦਿਨ ਪਹਿਲਾਂ ਇੱਥੇ ਅਹ, ਸਲਾਮਤਪੁਰ ਦੇ ਵਿੱਚ ਹੋਈ ਸੀ, ਜਿਹਦੇ ਘਰੋਂ ਅਹ, ਆਪ ਉਹ ਗਏ ਸੀ ਬਾਹਰ ਤੇ ਘਰ ਬੰਦ ਸੀ, ਜਿਹਦੇ ਵਿੱਚੋਂ ਇਹਨਾਂ ਨੇ ਕੁਝ ਪੈਸੇ ਅਤੇ ਗਹਿਣੇ ਚੋਰੀ ਕੀਤੇ ਸੀ। ਇੱਕ ਉਹ ਵਾਰਦਾਤ ਸੀ। ਇੱਕ ਸਾਡੀ ਜਿਹੜੀ ਹੈ ਛੇਵੇਂ ਮਹੀਨੇ ਦੇ ਵਿੱਚ ਪੰਡੋਰੀ ਰਾਜਪੂਤਾਂ ਵਿਖੇ ਚੋਰੀ ਹੋਈ ਸੀਗੀ, ਉਹ ਵੀ ਇਹਨਾਂ ਵੱਲੋਂ ਕੀਤੀ ਜਾਣੀ ਮੰਨੀ ਹੈ। ਤੇ ਉਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਹੈਗੀਆਂ, ਇੱਕ ਇੱਥੇ ਬੱਸ ਖੜੀ ਸੀ ਤਿੰਨ ਚਾਰ ਦਿਨ ਪਹਿਲਾਂ, ਜਿਹੜੀ ਰੋਡਵੇਜ ਦੀ ਬੱਸ ਹੈ, ਉਹ ਵੀ ਜਿਹੜੀ ਹੈਗੀ ਆ, ਉਹਦੀਆਂ ਵੀ ਬੈਟਰੀਆਂ ਲਾਹੀਆਂ ਸੀ, ਉਹ ਵੀ ਵਾਰਦਾਤ ਇਹਨਾਂ ਵੱਲੋਂ ਟਰੇਸ ਹੋਈ ਹੈ ਸਾਡੀ। ਤੇ ਇਹਦੇ ਵਿੱਚ ਤਿੰਨਾਂ ਵਿੱਚ ਸਾਡੇ ਕੇਸ ਆਲਰੇਡੀ ਰਜਿਸਟਰ ਹੈ। ਉਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਪੁੱਛਗਿੱਛ ਦੌਰਾਨ ਮੰਨਿਆ ਕਿ ਇਹਨਾਂ ਦਾ ਜਿਹੜਾ ਅ, ਮੁੱਖ ਜਿਹੜਾ ਦੋਸ਼ੀ ਹੈਗਾ, ਜਿਹੜਾ ਮੇਨ ਇਹਨਾਂ ਦਾ ਲੀਡਰ ਹੈਗਾ, ਉਹ ਧੰਨਾ ਹੈਗਾ, ਜਿਹੜਾ ਵਾਸੀ ਅ, ਅਕਾਲਾ ਹੈ। ਉਹ ਪਹਿਲਾਂ ਵੀ ਕਾਫੀ ਮੁਕੱਦਮਿਆਂ ਦੇ ਵਿੱਚ ਸਾਡਾ ਅਮ, ਅ, ਜੇਲ੍ਹ ਵਿੱਚ ਆਇਆ ਔਰ ਕਾਫੀ ਮੁਕੱਦਮਿਆਂ ਦੇ ਵਿੱਚ ਸਾਡਾ ਉਹ ਦੋਸ਼ੀ ਹੈਗਾ। ਤੇ ਉਹ ਜਿਹੜਾ ਇਹਨਾਂ ਦਾ ਮੇਨ ਲੀਡਰ ਹੈਗਾ, ਜਦੋਂ ਵੀ ਕੋਈ ਬੰਦ ਘਰ ਦੇਖਦੇ ਆ ਇਹ, ਤੇ ਉਹਦੇ ਵਿੱਚ ਜਿਹੜੇ ਆ ਅੰਦਰ ਵੜ ਕੇ ਤੇ ਉਹਦੇ ਵਿੱਚ ਸਾਰਾ ਇਹ ਸਮਾਨ ਚੋਰੀ ਕਰ ਲੈਂਦੇ ਆ। ਉਹਦੀ ਵੀ ਆਪਾਂ ਜਲਦ ਤੋਂ ਜਲਦ ਗ੍ਰਿਫਤਾਰੀ ਕਰਾਂਗੇ ਤੇ ਇਹਨਾਂ ਨਾਲ ਜਿਹੜੇ ਵੀ ਹੋਰ ਵੀ ਇੱਕ ਜਾਂ ਦੋ ਮੈਂਬਰ ਹੈਗੇ ਆ, ਉਹ ਵੀ ਆਪਾਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ। ਤੇ ਇਹਨਾਂ ਪਾਸੋਂ ਜਿਹੜੀ ਆ ਕਾਫੀ ਹੋਰ ਬਰਾਮਦਗੀ ਹੋ ਰਹੀ ਹੈ ਤੇ ਜਿਹੜਾ ਇਹ ਸਾਡੇ ਕੋਲ ਹਜੇ ਰਿਮਾਂਡ ਤੇ ਨੇ ਤੇ ਦੌਰਾਨੇ ਪੁੱਛਗਿੱਛ ਜੋ ਵੀ ਇਹਦੇ ਤਾਂ ਸਾਹਮਣੇ ਆਊਗਾ, ਉਹ ਬਾਕੀ ਤੁਹਾਨੂੰ ਇਹਦੇ ਬਾਰੇ ਦੱਸਿਆ ਜਾਊਗਾ।